ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਕਦੀ ਵੀ ਗੁਰੂ ਨਾਨਕ ਪਾਤਸ਼ਾਹ ਦਾ ਜੀਵਨ ਪੜ੍ਹਦਾ ਹਾਂ, ਕੁਝ ਗੱਲਾਂ ਮਨ ਨੂੰ ਬਹੁਤ ਹੀ ਟੁੰਬਦੀਆਂ ਹਨ। ਜਦੋਂ ਇਤਿਹਾਸ ਵਿੱਚ ਇਹ ਗੱਲ ਪੜ੍ਹੀ ਵੀ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਜੀਵਨ ਕਾਲ ਵਿੱਚ ਤਿੰਨ ਕਰੋੜ ਸਿੱਖ ਬਣਾਏ ਸੀ, ਤੇ ਅੱਜ ਅਸੀਂ ਕਿਤੇ ਘੱਟ, ਦੋ ਕਰੋੜ ਵੀ ਨਹੀਂ। ਇਸ ਗੱਲ ਨੇ ਬਹੁਤ ਮੋਟੀਵੇਟ ਕੀਤਾ ਕਿ ਮੈਂ ਗੁਰੂ ਨਾਨਕ ਪਾਤਸ਼ਾਹ ਦੇ ਕੰਮ ਕਰਨ ਦੇ ਢੰਗ ਤੋਂ, ਪ੍ਰਚਾਰ ਕਰਨ ਦੇ ਢੰਗ ਨੂੰ ਘੋਖਾਂ। ਸਾਰਾ ਕੁਝ ਜਾਂ ਕਹਾਂ ਕਾਫੀ ਕੁਝ ਪੜ੍ਹਨ ਤੋਂ ਬਾਅਦ ਕੁਝ ਗੱਲਾਂ ਜੋ ਖਾਸ ਪਤਾ ਲੱਗੀਆਂ। ਸਾਨੂੰ ਸਭ ਨੂੰ ਪਤਾ ਹੈ ਕਿ ਭਾਰਤ ਵਰਸ਼ ਵਿੱਚ ਹਰ ਸੌ ਕਿਲੋਮੀਟਰ ਤੇ ਬੋਲੀ ਤੇ ਚਾਰ ਸੌ ਕਿਲੋਮੀਟਰ ਤੇ ਲਿਪੀ ਬਦਲ ਜਾਂਦੀ ਹੈ। ਇੱਕ ਪਾਸੇ ਅਸੀਂ ਇਤਿਹਾਸ ਵਿੱਚ ਆਮ ਤੌਰ ਤੇ ਗੱਲ ਕਰ ਦਿੰਦੇ ਹਾਂ ਕਿ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਿਤਾ ਜੀ ਇਸ ਗੱਲ ਤੋਂ ਚਿੰਤਾਤੁਰ ਹੁੰਦੇ ਸੀ ਵੀ ਬੇਟਾ ਨਾ ਪੜ੍ਹਨ ਜਾਂਦਾ, ਨਾ ਕੰਮ ਕਰਦਾ, ਨਾ ਨੌਕਰੀ, ਨਾ ਵਪਾਰ। ਤੇ ਮੇਰਾ ਤੇ ਇੱਕ ਸਵਾਲ ਹੈ ਵੀ ਗੁਰੂ ਪਿਆਰਿਓ, ਕਲਪਨਾ ਕਰੋ ਵੀ ਅੱਜ ਤੋਂ ਪੰਜ ਸੌ ਸਾਲ ਪਹਿਲੇ, ਹੁਣ ਵੀ ਦੱਖਣ ਵਿੱਚ ਹਿੰਦੀ ਬੋਲਣ ਤੋਂ ਪਰਹੇਜ਼ ਕਰਦੇ ਨੇ ਤੇ ਕੋਈ ਹਿੰਦੀ ਬੋਲੇ ਤੇ ਅਗਲੇ ਕਹਿ ਦਿੰਦੇ ਨੇ ਵੀ ਹਿੰਦੀ ਇੱਲੇ, ਤੇ ਮੈਨੂੰ ਹਿੰਦੀ ਨਹੀਂ ਆਉਂਦੀ, ਪੰਜਾਬੀ ਦਾ ਤੇ ਗੱਲ ਹੀ ਕੋਈ ਨਹੀਂ। ਅੱਜ ਤੋਂ ਪੰਜ ਸੌ ਸਾਢੇ ਪੰਜ ਸੌ ਸਾਲ ਪਹਿਲੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਕੌਡੇ ਰਾਖਸ਼ ਨਾਲ ਆਂਧਰ ਪ੍ਰਦੇਸ਼ ਦੇ ਜੰਗਲਾਂ ਵਿੱਚ ਕਿਹੜੀ ਭਾਸ਼ਾ 'ਚ ਗੱਲ ਕੀਤੀ ਹੋਏਗੀ? ਉਹਨੂੰ ਕਿਹਾ ਹੋਏਗਾ ਵੀ ਮੈਨੂੰ ਪੰਜਾਬੀ ਆਉਂਦੀ, ਮੇਰੇ ਨਾਲ ਪੰਜਾਬੀ 'ਚ ਗੱਲ ਕਰ। ਉਹ ਫਿਰ ਜਿਹੜਾ ਅਨਪੜ੍ਹ ਬੰਦਾ ਹੈ, ਉਹਦੇ ਨਾਲ ਤੇ ਠੇਠ ਤੇਲਗੂ ਭਾਸ਼ਾ 'ਚ ਗੱਲ ਕੀਤੀ ਹੋਏਗੀ। tamilnadu ਵਿੱਚ ਜਾ ਕੇ ਕਿਹੜੀ ਭਾਸ਼ਾ 'ਚ ਗੱਲ ਕੀਤੀ ਹੋਏਗੀ? ਲੰਕਾ ਵਿੱਚ ਜਾ ਕੇ ਕੀ ਬੋਲੇ ਹੋਣਗੇ? ਚੀਨ ਵਿੱਚ ਜਾ ਕੇ ਕੀ ਬੋਲੇ ਹੋਣਗੇ? ਉਹ ਮੈਂ ਤੇ ਜਦੋਂ ਉਦੋਂ ਹੈਰਾਨ ਹੋ ਜਾਂਦਾ, ਮੇਰੇ ਮਨ ਜੋ ਅੱਖਾਂ ਸਾਹਮਣੇ ਦ੍ਰਿਸ਼ ਆਉਂਦਾ ਜਦੋਂ ਅੱਜ ਦੇ ਪੋਪ ਨੇ ਮੰਨ ਲਿਆ ਵੀ ਗੁਰੂ ਨਾਨਕ ਪਾਤਸ਼ਾਹ ਜੀ ਉਸ ਵਕਤ ਦੇ ਪੋਪ ਨੂੰ ਮਿਲੇ ਸਨ। ਤੇ ਸੱਚ ਗੁਰੂ ਪਿਆਰੋ, ਮੇਰੇ ਸਾਹਮਣੇ ਉਹ ਦ੍ਰਿਸ਼ ਆਉਂਦਾ ਜਦੋਂ ਮੈਂ ਇਮੇਜਿਨ ਕਰਦਾ ਵੀ ਗੁਰੂ ਨਾਨਕ ਪਾਤਸ਼ਾਹ ਜੀ ਪੋਪ ਨਾਲ ਗੱਲਾਂ ਕਰਦੇ ਹੋਏ ਕਿਵੇਂ ਫ੍ਰੀਕੁਐਂਟਲੀ ਅੰਗਰੇਜ਼ੀ ਬੋਲਦੇ ਹੋਣਗੇ, ਕਿਵੇਂ ਉਸ ਨੂੰ ਸਵਾਲ ਪੁੱਛਦੇ ਹੋਣਗੇ ਵੀ ਕੀ ਗੱਲ ਹੈ ਵੀ ਤੁਸੀਂ ਗੁਲਾਮ ਪ੍ਰਥਾ ਦੀ ਹਮਾਇਤ ਕਿਉਂ ਕਰਦੇ ਪਏ ਹੋ। ਵੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਤੇ ਕਮਾਲ ਦੀ ਗੱਲ ਹੈ ਵੀ ਬੋਲੀ ਪੱਖੋਂ ਜੇ ਦੇਖੀਏ, ਜਿਸ ਦੇਸ਼ ਵਿੱਚ ਗਏ ਨੇ, ਜਿਸ ਥਾਂ ਦੀ ਜਿਹੜੀ ਬੋਲੀ ਪ੍ਰਚਲਿਤ ਹੈ, ਉਸ ਬੋਲੀ ਵਿੱਚ ਉਸ ਨਾਲ ਗੱਲ ਕੀਤੀ। ਇਸ ਤੋਂ ਇਲਾਵਾ ਹੋਰ ਆਮ ਅਸੀਂ ਜਪਜੀ ਸਾਹਿਬ ਸਵੇਰੇ ਬਾਣੀ ਦਾ ਪਾਠ ਕਰਦੇ ਹਾਂ ਤੇ ਅਸੀਂ ਪੜ੍ਹਦੇ ਹਾਂ ਨਾ, ਵੇਲ ਨਾ ਪਾਈਆ ਪੰਡਤੀ ਜੇ ਹੋਵੇ ਲੇਖ ਪੁਰਾਣ, ਵਕਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ। ਜੇ ਪੁਰਾਣ ਦੀ ਗੱਲ ਹੈ ਤੇ ਮੇਰੇ ਪਾਤਸ਼ਾਹ ਵੇਲ ਅੱਖਰ ਵਰਤ ਰਹੇ ਨੇ, ਜੇ ਕੁਰਾਨ ਦੀ ਗੱਲ ਹੈ ਤੇ ਮੇਰੇ ਪਾਤਸ਼ਾਹ ਵਕਤ ਅੱਖਰ ਵਰਤ ਰਹੇ ਨੇ।
ਮੈਂ ਤੇ ਹੋਰ ਸੋਚਣਾ ਵੀ ਜੇ ਕੌਡੇ ਰਾਖਸ਼ ਨਾਲ ਜਾ ਕੇ ਕੋਈ ਲਿਟਰੇਰੀ ਗੱਲ ਥੋੜੀ ਕੀਤੀ ਹੋਏਗੀ। ਉਹ ਜਿਹੜਾ ਉਹ ਪੰਡਤ ਸੀ ਜਿਹੜਾ ਕਿਤਾਬਾਂ ਲੈ ਕੇ ਗੱਡਾ ਲੱਦੀ ਰਹਿੰਦਾ ਸੀ, ਉਹ ਜੇ ਮੱਕੇ ਗਏ ਨੇ ਤਾਂ ਉੱਥੇ ਮੌਲਵੀ ਮਿਲੇ ਨੇ, ਤੇ ਜੇ haridwar ਵਿੱਚ ਗਏ ਨੇ ਤੇ ਕੁਰੂਕਸ਼ੇਤਰ ਵਿੱਚ ਗਏ ਨੇ ਤੇ ਉੱਥੇ ਪੰਡਤ ਇੱਕ ਤੋਂ ਇੱਕ ਵਿਦਵਾਨ ਬੈਠੇ ਸਨ, ਉਹਨਾਂ ਨਾਲ ਕਿਵੇਂ ਗੱਲ ਕੀਤੀ ਹੋਏਗੀ। ਤੇ ਮੈਂ ਤੇ ਕਮਾਲ ਦੀ ਗੱਲ ਹੈ ਵੀ ਮੁਲਤਾਨ ਵਿੱਚ ਅਗਰ ਸਾਇਲੈਂਟ ਭਾਸ਼ਾ ਬੋਲੀ ਗਈ, ਅਗਰ ਦੁੱਧ ਦਾ ਕਟੋਰਾ ਵਿਖਾਇਆ, ਇਸ਼ਾਰੇ ਰੂਪੀ ਭਾਸ਼ਾ ਬੋਲੀ ਗਈ, ਤੇ ਗੁਰੂ ਨਾਨਕ ਪਾਤਸ਼ਾਹ ਨੇ ਉੱਥੇ ਫਿਰ ਬੋਲੇ ਨਹੀਂ, ਉਹਨਾਂ ਨੇ ਵੀ ਜਵਾਬ ਜਿਹੜਾ ਹੈ ਨਾ ਸਾਇਲੈਂਟ ਭਾਸ਼ਾ ਵਿੱਚ ਹੀ ਦਿੱਤਾ ਹੈ। ਜੇ ਉਹਨਾਂ ਦੁੱਧ ਦਾ ਕਟੋਰਾ ਵਿਖਾਇਆ ਤੇ ਗੁਰੂ ਨਾਨਕ ਪਾਤਸ਼ਾਹ ਫੁੱਲ ਟਿਕਾ ਰਹੇ ਨੇ ਵੀ ਕੋਈ ਨਹੀਂ, ਮੇਰੇ ਇੱਥੇ ਸ਼ਹਿਰ ਵਿੱਚ ਰਿਹਾ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੋਵੇਗੀ। ਕੰਮ ਕਰਨ ਦਾ ਢੰਗ ਵੇਖੀਏ। ਦੂਜੀ ਗੱਲ ਵੇਖੀਏ ਵੀ ਵਿਅਕਤੀ ਦੇ ਮਾਨਸਿਕ ਪੱਧਰ ਦੇ ਹਿਸਾਬ ਨਾਲ ਗੱਲ ਕੀਤੀ। ਜਿੱਦਾਂ ਮੈਂ ਪਹਿਲੇ ਗੱਲ ਕੀਤੀ ਵੀ ਕਿ ਪੰਡਤਾਂ ਨਾਲ, ਮੌਲਵੀਆਂ ਨਾਲ ਕਿਸ ਲੈਵਲ ਤੇ ਗੱਲ ਹੋਏਗੀ। ਉਹ ਜਿਹੜਾ ਸਿੰਪਲ ਜਿਹਾ ਕੌਡਾ ਰਾਖਸ਼ ਮਿਲਿਆ, ਜਾਂ ਭਾਈ ਲਾਲੋ ਜੀ ਨਾਲ ਕਿਵੇਂ ਗੱਲ ਕੀਤੀ ਹੋਏਗੀ, ਕਿਰਤੀ ਤਰਖਾਣ ਸਿੰਪਲ ਜਿਹਾ ਬੰਦਾ। ਤੀਸਰੀ ਗੱਲ ਜਿਹੜੀ ਖਾਸ ਤੌਰ ਤੇ ਦੇਖੋ ਵੀ ਗੁਰੂ ਪਾਤਸ਼ਾਹ ਜੀ ਨੇ ਹਰ ਜਗ੍ਹਾ ਤੇ ਜਾ ਕੇ ਕਿਸੇ ਨੂੰ ਵੀ ਅਪਸ਼ਬਦ ਨਹੀਂ ਬੋਲੇ ਵੀ ਤੁਸੀਂ ਕਮਲੇ ਹੋ, ਤੁਸੀਂ ਇਹ ਕਿਉਂ ਕਰਦੇ ਪਏ ਹੋ। ਕਿਤਨੀ ਜੁਗਤ ਨਾਲ ਗੱਲ ਕੀਤੀ। ਮੈਂ ਕਦੀ ਕਦੀ ਸੋਚਣਾ ਵਾਂ ਵੀ ਗੁਰੂ ਨਾਨਕ ਪਾਤਸ਼ਾਹ ਨਾਲ ਗੱਲ ਥੋਪਦੇ ਨਹੀਂ ਸਨ, ਗੁਰੂ ਨਾਨਕ ਪਾਤਸ਼ਾਹ ਨੇ ਸਵਾਲ ਪੁੱਛਿਆ। ਸਵਾਲ ਪੁੱਛਣ ਦਾ ਤਰੀਕਾ ਇਸ ਤਰ੍ਹਾਂ ਸੀ ਵੀ ਬੰਦੇ ਨੂੰ ਅੰਦਰੋਂ ਖੁੜਕਦੀ ਸੀ ਵੀ ਨਹੀਂ, ਇਹ ਗੱਲ ਤਾਂ ਠੀਕ ਕਹਿ ਰਹੇ ਨੇ। ਕਲਪਨਾ ਕਰੀਏ ਵੀ ਗੁਰੂ ਪਾਤਸ਼ਾਹ ਜਿਹੜੇ ਕਹਿੰਦੇ ਸਨ ਵੀ ਸ਼ੇਸ਼ਨਾਗ ਦੇ ਉੱਪਰ ਧਰਤੀ ਟਿਕੀ ਹੋਈ ਹੈ, ਕੋਈ ਕਹਿੰਦਾ ਸੀ ਵੀ ਬਲਦ ਦੇ ਸਿੰਗ ਦੇ ਉੱਪਰ ਧਰਤੀ ਟਿਕੀ ਹੈ, ਜਦੋਂ ਬਲਦ ਸਿੰਗ ਬਦਲਦਾ ਤਾਂ ਭੁਚਾਲ ਆਉਂਦੇ ਨੇ। ਗੁਰੂ ਨਾਨਕ ਪਾਤਸ਼ਾਹ ਨੇ ਇਹ ਨਹੀਂ ਕਿਹਾ ਵੀ ਤੁਸੀਂ ਕਮਲੇ ਹੋ, ਤੁਸੀਂ ਗਲਤ ਕਹਿ ਰਹੇ ਹੋ। ਗੁਰੂ ਪਾਤਸ਼ਾਹ ਨੇ ਕਿਹਾ ਚੱਲ ਠੀਕ ਹੈ, ਪਰ ਇਹ ਦੱਸ ਦੇ ਵੀ ਤਿਸ ਤੇ ਭਾਰ ਤਲੇ ਕਵਣ ਜੋਰ। ਉਹ ਜਿਹੜਾ ਸ਼ੇਸ਼ਨਾਗ ਹੈ ਉਹ ਥੱਲੇ ਕੀ ਹੈ, ਉਹ ਬਲਦ ਕਿਹੜੇ ਕਿਹਦੇ ਉੱਪਰ ਖੜਾ ਹੈ। ਬੰਦੇ ਨੂੰ ਅੰਦਰੋਂ ਲੱਗਾ ਵੀ ਗੱਲ ਤੇ ਠੀਕ ਹੈ। ਜੇ haridwar ਵੀ ਗਏ ਤੇ ਉੱਥੇ ਜਾ ਕੇ ਨਹੀਂ ਕਿਹਾ ਵੀ ਕਮਲਿਓ ਤੁਸੀਂ ਕੀ ਪਏ ਕਰਦੇ ਪਏ ਹੋ। ਕਿੰਨਾ ਡਰਾਮੈਟਿਕ ਰੂਪ ਵਿੱਚ, ਕਿੰਨਾ ਜੁਗਤ ਨਾਲ ਗੱਲ ਕੀਤੀ। ਪਹਿਲੇ ਪਾਣੀ ਪਾ ਰਹੇ ਹੋਣਗੇ, ਦੋ ਚਾਰ ਲੋਕਾਂ ਨੇ ਟੋਕਿਆ ਹੋਏਗਾ, ਉਹਨਾਂ ਨੇ ਕਿਹਾ ਵੀ ਨਹੀਂ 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 ਇਹ ਕੀ ਕਰਦੇ ਪਏ ਹੋ? ਕਿ ਗੁਰੂ ਸਾਹਿਬ ਨੇ ਕਿਹਾ ਹੋਣਾ ਨਹੀਂ ਨਹੀਂ ਇਹ ਨੇੜੇ ਖੇਤ ਨੇ ਪਾਣੀ ਪਾ ਰਿਹਾ, ਤੁਸੀਂ ਆਪਣਾ ਕੰਮ ਕਰੀ ਜਾਓ। ਫਿਰ ਉਹਨਾਂ ਅੱਠਾਂ ਦਸਿਆਂ ਨੂੰ ਹੋਰ ਦੱਸਿਆ ਹੋਏਗਾ, ਹੋਰ ਥੋੜ੍ਹੇ ਆ ਗਏ ਵੀ ਮਹਾਰਾਜ ਕੀ ਪਏ ਕਰਦੇ ਹੋ। ਮੈਨੂੰ ਤਾਂ ਲੱਗਦਾ ਮਹਾਰਾਜ ਵੀ ਨਹੀਂ ਵਰਤਿਆ ਹੋਏਗਾ, ਕਾਲੀ ਦਾੜ੍ਹੀ ਸੀ, ਨੌਜਵਾਨ ਸਨ। ਉਹ ਜਾ ਕੇ ਕੀ ਕਿਹਾ ਹੋਏਗਾ ਵੀ ਇਹ ਕੀ ਕਰ ਰਹੇ ਹੋ ਬਈ। ਫਿਰ ਗੁਰੂ ਸਾਹਿਬ ਨੇ ਕਿਹਾ ਨਹੀਂ ਨਹੀਂ ਅਰੇ ਇਹ ਨੇੜੇ ਖੇਤ ਨੇ ਯਾਰ, ਕਮਾਲ ਦੀ ਗੱਲ ਹੈ। ਉਹਨਾਂ ਨੇ ਜਾ ਕੇ ਦੂਜਿਆਂ ਨੂੰ ਦੱਸਿਆ ਹੋਏਗਾ, ਹਾਸਾ ਵੀ ਕੀਤਾ ਹੋਏਗਾ, ਮਜ਼ਾਕ ਵੀ ਕੀਤਾ ਹੋਏਗਾ। ਜਦੋਂ ਸਾਰੇ ਇਕੱਠੇ ਹੋ ਗਏ, ਜਦੋਂ ਕਲਾਈਮੈਕਸ ਤੇ ਗੱਲ ਆ ਗਈ ਨਾ, ਤੇ ਗੁਰੂ ਪਾਤਸ਼ਾਹ ਜੀ ਨੇ ਹੱਸ ਕੇ ਕਿਹਾ, ਫਿਰ ਜਦੋਂ ਕਿਹਾ, ਕਹਿੰਦੇ ਇਹ ਨੇੜੇ ਖੇਤ ਨੇ ਪਾਣੀ ਪਾ ਰਿਹਾ। ਸਭ ਨੇ ਪੁੱਛਿਆ ਵੀ ਪਾਣੀ ਤੁਹਾਡਾ ਖੇਤ ਤੇ? ਤੇ ਗੁਰੂ ਸਾਹਿਬ ਨੇ ਹੱਸ ਕੇ ਕਿਹਾ ਹੋਏਗਾ ਤੁਹਾਡਾ ਸੂਰਜ ਤੇ ਅਗਰ ਪੁੱਜ ਰਿਹਾ ਤੇ ਮੇਰਾ ਖੇਤਾਂ ਤੱਕ ਪੁੱਜ ਹੀ ਜਾਏਗਾ। ਬੰਦਿਆਂ ਨੂੰ ਅੰਦਰੋਂ ਖੁੜਕੀ ਗੱਲ ਵੀ ਗੱਲ ਤਾਂ ਠੀਕ ਕਹਿ ਰਹੇ ਨੇ। ਇੱਦਾਂ ਹੀ ਜਾ ਕੇ ਮੱਕੇ ਵਿੱਚ ਕਹਿ ਦਿੱਤਾ।
ਵੀ ਭਰਾਵਾ, ਜਿੱਦਾਂ ਤੁਹਾਡਾ ਅੱਲਾ ਨਹੀਂ ਹੈ, ਉਧਰ ਮੇਰੇ ਪੈਰ ਕਰ ਦਿਓ। ਅਗਲਿਆਂ ਨੂੰ ਅਹਿਸਾਸ ਹੋ ਗਿਆ ਵੀ ਅੱਲਾ ਸਾਰੇ ਪਾਸੇ ਹੈ। ਤੇ ਗੁਰੂ ਪਾਤਸ਼ਾਹ ਜੀ ਦਾ ਜਿਹੜਾ ਕੰਮ ਕਰਨ ਦਾ ਢੰਗ ਸੀਗਾ ਨਾ, ਵੀ ਥੋਪਿਆ ਕਿਸੇ ਤੇ ਨਹੀਂ, ਔਰ ਹਰ ਇੱਕ ਨੂੰ ਸਵਾਲ ਪੁੱਛਿਆ, ਬੰਦੇ ਨੂੰ ਅੰਦਰੋਂ ਅਹਿਸਾਸ ਹੋਇਆ। ਤੇ ਜਦੋਂ ਇਹੋ ਜਿਹੇ ਢੰਗ ਨਾਲ ਪਹਿਲੀ ਗੱਲ ਬੰਦੇ ਨੂੰ ਸਵਾਲ ਪੁੱਛ ਕੇ ਜਦੋਂ ਅੰਦਰੋਂ ਅਹਿਸਾਸ ਹੋਇਆ, ਤੇ ਉਸ ਤੋਂ ਬਾਅਦ ਸੁਭਾਵਿਕ ਜਿਹੀ ਗੱਲ ਹੈ ਵੀ ਕੋਈ ਵੀ ਗੱਲ ਕੀਤੀ ਜਾਵੇਗੀ ਤੇ ਬੰਦਾ ਤਵੱਜੋ ਲਾ ਕੇ, ਬੰਦਾ ਧਿਆਨ ਲਾ ਕੇ ਤੁਹਾਡੀ ਗੱਲ ਸੁਣੇਗਾ। ਤੇ ਸਿੰਪਲ ਜਿਹੀਆਂ ਗੱਲਾਂ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦੀ ਗੱਲ ਕੀਤੀ, ਇੱਕ ਪਰਮਾਤਮਾ ਦੀ ਗੱਲ ਕੀਤੀ ਔਰ ਬੜਾ ਵਿਸ਼ਾਲ ਦ੍ਰਿਸ਼ਟੀਕੋਣ ਰੱਖਿਆ। ਜੇ ਪੁਰੀ ਵਿੱਚ ਪੁੱਜ ਗਏ, ਉੱਥੇ ਉਹਨਾਂ ਨੇ ਕਿਹਾ ਵੀ ਆ ਜਾਓ ਜੀ, ਆਰਤੀ ਦਾ ਸਮਾਂ ਹੋ ਗਿਆ। ਕਮਾਲ ਦੀ ਗੱਲ ਗੁਰੂ ਪਾਤਸ਼ਾਹ ਜੀ ਨੇ ਕੀ ਵੀ ਉਸ ਪਰਮਾਤਮਾ ਦੀ ਆਰਤੀ ਤਾਂ ਨਿਰੰਤਰ ਹੋ ਰਹੀ ਹੈ, ਲੋੜ ਕੇਵਲ ਉਸ ਆਰਤੀ ਵਿੱਚ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਨ ਦੀ ਹੈ, ਆਪਣੇ ਆਪ ਨੂੰ ਸ਼ਮੂਲੀਅਤ ਕਰਨ ਕਰਨ ਦੀ ਹੈ ਆਪਣੇ ਆਪ ਦੀ। ਲੋਕਾਂ ਨੂੰ ਸਮਝ ਪੈ ਗਈ। ਤਾਂ ਗੁਰੂ ਪਾਤਸ਼ਾਹ ਜੀ ਨੇ ਜਿਹੜੇ ਢੰਗ ਅਪਣਾਏ ਸਨ, ਕਾਸ਼ ਅਸੀਂ ਉਹ ਵੀ ਢੰਗ ਅਪਣਾਈਏ। ਵੀ ਇਹ ਵੀ ਲੋਕਾਂ ਨੇ ਇਹ ਕਹਿਣਾ ਵੀ ਤੂੰ ਮੁਸਲਮਾਨ ਹੈ, ਠੀਕ ਹੈ, ਪਰ ਸੱਚਾ ਮੁਸਲਮਾਨ ਕੌਣ ਹੋ ਸਕਦਾ? ਤੁਸੀਂ ਪੰਜ ਵਕਤ ਦੀ ਨਮਾਜ਼ ਕਰਦੇ ਹੋ, ਪਰ ਠੀਕ ਹੈ, ਪਰ ਤੁਹਾਡੇ ਪੰਜ ਵਕਤ ਦੀ ਨਮਾਜ਼ ਕਿਸ ਕਿਸ ਮੋਰਲ ਵੈਲਿਊਜ਼ ਨੂੰ, ਕਿਹੜੇ ਕਿਹੜੇ ਗੁਣਾਂ ਨੂੰ ਸਮਰਪਿਤ ਹੋਵੇ ਤਾਂ ਇਹਦਾ ਲਾਭ ਹੋਵੇਗਾ। ਤੀਰਥ ਕੀ ਹੈ? ਹਿੰਦੂ ਭਰਾਵਾਂ ਨੂੰ ਕਿਹਾ ਵੀ ਅੰਤਰਗਤ ਤੀਰਥ ਵੱਲ ਨਹਾਓ, ਆਪਣੇ ਅੰਦਰ ਦੇ ਤੀਰਥ ਉਹਦੇ ਇਸ਼ਨਾਨ ਕਰੋ। ਹਰ ਗੱਲ ਦੀ ਗੁਰੂ ਪਾਤਸ਼ਾਹ ਜੀ ਨੇ ਕਮਾਲ ਦੀਆਂ ਡੈਫੀਨੇਸ਼ਨਸ ਦਿੱਤੀਆਂ, ਲੋਕਾਂ ਤੱਕ ਪਹੁੰਚ ਕੀਤੀ। ਇੱਕ ਇੱਕ ਵਿਅਕਤੀ ਜਿਹੜਾ ਧਰਮ ਤੋਂ ਆਕੀ ਸੀਗਾ, ਉਹਨੂੰ ਵੀ ਜਾ ਕੇ ਅਪਰੋਚ ਕੀਤੀ। ਜਿਹੜਾ ਧਰਮ ਤੇ ਗੁਰੂ ਪਿਆਰਾ ਸੀਗਾ, ਭਾਈ ਲਾਲੋ ਜੀ ਵਰਗਿਆਂ ਕੋਲ ਗਏ। ਮੈਂ ਤਾਂ ਕਦੀ ਕਦੀ ਸੋਚਣਾ ਵੀ ਭਾਈ ਲਾਲੋ ਜੀ ਨੇ ਤੇ ਬੂਹਾ ਹੀ ਬੰਦ ਸੀ, ਉਹਨੂੰ ਜਾ ਕੇ ਖੜਕਾਇਆ, ਕੌਣ? ਨਾਨਕ। ਤੇ ਉੱਥੇ ਸ਼ਹਿਰ ਦਾ ਮਲਕ ਭਾਗੋ ਵਰਗਿਆਂ ਨੇ ਸੱਦੇ ਪੱਤਰ ਦਿੱਤੇ, ਗੁਰੂ ਨਾਨਕ ਪਾਤਸ਼ਾਹ ਨੇ ਠੁਕਰਾ ਦਿੱਤੇ ਵੀ ਮੈਂ ਨਹੀਂ ਜਾਣਾ। ਵੀ ਕਾਸ਼, ਮੈਂ ਤੇ ਸੰਖੇਪ ਵਿੱਚ ਇੰਨੀ ਗੱਲ ਕਵਾਂਗਾ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੰਮ ਕਰਨ ਦੇ ਢੰਗ ਤੋਂ ਅਗਰ ਅਸੀਂ ਪ੍ਰਚਾਰਕ ਸਾਰੇ ਸੇਧ ਲੈ ਕੇ ਸਿੱਖ ਲਈਏ, ਅਸੀਂ ਤਾਂ ਗੱਲ ਵਗਾਹ ਮਾਰਨੀ ਆਉਂਦੀ ਏ, ਸਾਨੂੰ ਤਾਂ ਕਮੀਆਂ ਕੱਢਣੀਆਂ ਆਉਂਦੀਆਂ ਨੇ। ਗੁਰੂ ਪਾਤਸ਼ਾਹ ਜੀ ਨੇ ਕਿਧਰੇ ਵੀ ਜਾ ਕੇ ਕਮੀਆਂ ਦੀ ਗੱਲ ਨਹੀਂ ਕੀਤੀ ਵੀ ਤੁਸੀਂ ਇਹ ਕੀ ਕਰਦੇ ਪਏ ਹੋ। ਗੁਰੂ ਨਾਨਕ ਪਾਤਸ਼ਾਹ ਨੇ ਇਹ ਗੱਲ ਕੀਤੀ ਵੀ ਇਹ ਕਰੋ, ਇਹ ਕਰਨ ਦੀ ਲੋੜ ਹੈ। ਗੁਰੂ ਪਾਤਸ਼ਾਹ ਕਿਰਪਾ ਕਰੇ, ਸਾਨੂੰ ਵੀ ਗੁਰੂ ਨਾਨਕ ਪਾਤਸ਼ਾਹ ਦੇ ਜੀਵਨ ਤੋਂ ਸੇਧ ਮਿਲ ਜਾਵੇ ਵੀ ਜੋ ਕੀ ਕਰਨ ਦੀ ਲੋੜ ਹੈ, ਕੀ ਗੱਲ ਸ਼ੇਅਰ ਕਰਨ ਦੀ ਲੋੜ ਹੈ। ਗੁਰੂ ਪਾਤਸ਼ਾਹ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।